ਕ੍ਰਿਕਟ ਦੀ ਬਹੁਤ ਚਰਚਾ ਹੈ ਤੇ ਕ੍ਰਿਕਟ ਦੀ ਚਰਚਾ ਹੋਰ ਵੀ ਵੱਧ ਗਈ ਹੈ। ਕਹਿੰਦੇ ਵੀ ਕਸ਼ਮੀਰ ਦੇ ਵਿੱਚੋਂ ਕ੍ਰਿਕਟ ਵਾਲਾ ਟੈਲੈਂਟ ਲੱਭਦੇ ਫਿਰਦੇ ਸੀਗੇ ਤੇ ਜਿਹੜੇ ਲੱਭਣ ਵਾਲੇ ਆਯੋਜਕ ਸੀ, ਹੁਣ ਉਹਨਾਂ ਨੂੰ ਲੱਭਦੇ ਫਿਰਦੇ ਆ, ਉਹ ਨਹੀਂ ਲੱਭ ਰਹੇ। ਤੇ ਕਈ ਖਿਡਾਰੀ ਸਾਬਕਾ ਕ੍ਰਿਸ ਗੇਲ ਵਰਗੇ ਵੱਡੇ ਵੱਡੇ ਬੰਦੇ, ਉਹਨਾਂ ਨੂੰ ਵਿੱਚ ਫਸਾ ਗਏ ਉਹ ਹੋਟਲ ਦੇ, ਉਹਨਾਂ ਦਾ ਹੁਣ ਕੋਈ ਬਿੱਲ ਨਹੀਂ ਦੇ ਰਿਹਾ।
ਕ੍ਰਿਸ ਗੇਲ ਵੀ ਘਰੇ ਨਹੀਂ ਟਿਕਦਾ ਹੈਗਾ।
ਹੂੰ ਹੂੰ ਜੀ ਜੀ ਜੀ।
ਕ੍ਰਿਕਟ ਤੋਂ ਤੇ ਰਿਟਾਇਰ ਹੋਇਆ। ਕ੍ਰਿਸ ਗੇਲ ਨੇ ਜਿੰਨਾ ਦੁਨੀਆ ਦਾ ਮਨੋਰੰਜਨ ਕੀਤਾ, ਬੜੇ ਚੁਣਿੰਦਾ ਬੱਲੇਬਾਜ਼ ਨੇ ਜਿਨ੍ਹਾਂ ਨੇ ਦੁਨੀਆ ਦਾ ਮਨੋਰੰਜਨ ਕੀਤਾ ਹੈ।
ਜੀ।
ਕ੍ਰਿਸ ਗੇਲ ਤੇ ਆਪਣੀ ਪੰਜਾਬ ਵਾਲਿਆਂ ਦੀ ਟੀਮ 'ਚ ਵੀ ਹੁੰਦਾ ਸੀ ਨਾ, ਤੇ ਪੱਗ ਵੀ ਬੰਨ੍ਹ ਲੈਂਦਾ ਹੁੰਦਾ ਸੀ ਕਈ ਵਾਰੀ।
ਹੂੰ। ਪੱਗ ਬੰਨ ਕੇ, ਹਾਂ, ਬਿਲਕੁਲ ਬਿਲਕੁਲ।
ਇਹਨੂੰ ਹੋਰ ਹੀ ਕਹਿੰਦੇ ਹੁੰਦੇ ਸੀ ਪੰਜਾਬੀ ਆਪਣੇ ਗੇਲਾ, ਗੇਲਾ, ਚਾਚਾ ਗੇਲਾ।
ਜੀ।
ਇੱਕ ਵਾਲੀਬਾਲ 'ਚ ਬੜਾ ਮਸ਼ਹੂਰ ਹੈ ਚਾਚਾ ਗੇਲਾ, ਆਪਣੇ ਸ਼ਾਇਦ ਮਾਨਾ ਤੋਂ।
ਚਾਚਾ ਗੇਲ। ਜੀ।
ਤਾਂ ਉੱਦਾਂ ਇਹ ਵੀ ਚਾਚਾ ਗੇਲਾ ਹੀ ਸੀ ਕ੍ਰਿਕਟ ਦਾ, ਮਤਲਬ ਕਿ ਪਿਲਾਈ ਬੜੀ ਕਰਦਾ ਸੀ, ਪੇਲਦਾ ਬਹੁਤ ਸੀਗਾ ਗੇਲ।
ਹੂੰ। ਬਿਲਕੁਲ ਬਿਲਕੁਲ।
ਮਤਲਬ ਕਿ ਬੌਲਰ ਨੂੰ ਤੇ ਕਮਲੇ ਹੀ ਕਰ ਦਿੰਦਾ ਸੀਗਾ ਜਦੋਂ ਇਹਦੇ ਪੈਣ ਲੱਗ ਜਾਂਦੇ ਸੀ ਨਾ ਸ਼ਾਟ, ਤੇ ਐਂ ਹੀ ਮਾਰੀ ਜਾਂਦਾ ਸੀ ਜਿਵੇਂ ਗੁੱਲੀ ਡੰਡਾ ਖੇਡੀਦਾ ਨਾ, ਬਸ ਦਾ ਦੇ ਦਨਾ ਦਨ ਦੇ ਦਨਾ ਦਨ।
ਹੂੰ। ਗੇਲਪ੍ਰੀਤ ਸਿੰਘ। ਜੀ। ਹੂੰ
ਅੱਛਾ, ਉਸ ਤੋਂ ਬਾਅਦ ਰਿਟਾਇਰਮੈਂਟ ਲੈ ਲਈ ਤੇ ਹੁਣ ਲੀਗ ਖੇਡਦਾ ਹੈ, ਘਰੇ ਨਹੀਂ ਟਿਕਦਾ ਹੈਗਾ।
ਹੂੰ
ਮਤਲਬ ਬਸ ਇਹਦੇ ਲੀੜੇ ਟੈਚੀ 'ਚ ਹੀ ਰਹਿੰਦੇ ਨੇ, ਕਦੇ ਇੱਧਰ ਚੜ੍ਹ ਕੇ ਹੋ ਜਾਂਦਾ ਮੇਰਾ ਯਾਰ ਤਿਤਲੀਆਂ ਵਰਗਾ, ਕਦੇ ਇਸ ਫੁੱਲ ਤੇ ਕਦੇ ਉਸ ਫੁੱਲ ਤੇ।
ਹੂੰ ਹੂੰ। ਜੀ।
ਗੇਲੇ ਮਤਲਬ ਕਿ ਕਦੇ ਕਿਸੇ ਮੁਲਕ 'ਚ ਚਲਾ ਗਿਆ, ਉੱਥੇ ਖੇਡ ਲਈ ਲੀਗ, ਕਦੇ ਕਿਤੇ ਖੇਡ ਲਈ, ਕਦੇ ਕਿਤੇ ਖੇਡ ਲਈ। ਅਮਿਤਾਭ ਬੱਚਨ ਵਾਂਗੂ ਇਹ ਵੀ ਨਾ ਥੱਕਣ ਵਾਲਾ ਹੀ ਕਲਾਕਾਰ ਹੈ।
ਹੂੰ। ਜੀ।
ਖਿਡਾਰੀ ਵੀ ਕਲਾਕਾਰ ਹੀ ਹੁੰਦੇ ਆ।
ਹੂੰ
ਹੁਣ ਤੁਰਦਾ ਤਰਾਉਂਦਾ ਵੇਖਿਆ ਵੀ ਜਿਵੇਂ ਨਾ ਤਗੜੇ ਜਿਹੜੇ ਹੁੰਦੇ ਸੈੱਟ ਹੁੰਦੇ ਆ, ਸਾਡੇ ਸਪੋਰਟਸ ਦੀ ਭਾਸ਼ਾ 'ਚ ਨਾ ਟੀਮਾਂ ਨੂੰ ਸੈੱਟ ਕਿਹਾ ਜਾਂਦਾ ਹੈ, ਵਾਲੀਬਾਲ ਦਾ ਜਾਂ ਕਬੱਡੀ ਦਾ।
ਹੂੰ।
ਉਹ ਜਿਹੜੇ ਤਗੜੇ ਸੈੱਟ ਹੁੰਦੇ ਆ ਨਾ, ਉਹ ਚੁਣ ਚੁਣ ਕੇ ਦੇਖੀ ਜਾਂਦੇ ਸੋਸ਼ਲ ਮੀਡੀਆ ਤੇ ਕਿ ਟੂਰਨਾਮੈਂਟ ਕਿੱਥੇ ਆ, ਚਲੋ ਬਈ ਚੱਲੀਏ। ਉਹਨਾਂ ਨੂੰ ਪਤਾ ਹੁੰਦਾ ਵੀ ਗਏ ਤੇ ਕੰਮ ਕੀਤਾ।
ਜੀ। ਹੂੰ
ਇਹ ਵੀ ਬਸ ਲੀਗਾਂ ਹੀ ਲੱਭਦਾ ਰਹਿੰਦਾ ਕਿ ਕਿੱਥੇ ਕੰਮ ਚੱਲੂਗਾ, ਵੀ ਨਾਲੇ ਖਾਵਾਂ ਪੀਵਾਂਗੇ, ਮਜ਼ੇ ਲਵਾਂਗੇ ਜ਼ਿੰਦਗੀ ਕੇ ਸਾਰੇ ਮਜ਼ੇ ਕੈਸ਼ ਕਰਾਂਗੇ, ਤੇ ਨਾਲੇ ਉੱਥੇ ਦੇੜਾਂਗੇ ਬੋਲਰਾਂ ਨੂੰ।
ਹੂੰ। ਜੀ।
ਸ਼ੌਂਕ ਵੀ ਬੜੀ ਵੱਡੀ ਚੀਜ਼ ਹੁੰਦੀ ਹੈ ਸਭ।
ਹੂੰ। ਬਿਲਕੁਲ।
ਤੇ ਇਹਦਾ ਹੋਰ ਵੀ ਹੈਗੇ ਨੇ ਕਿ ਉਹ ਇਹ ਪੰਜਾਬ ਤੋਂ ਨੇ। ਮੈਂ ਸਵੇਰੇ ਜਦੋਂ ਇਸ ਗੱਲ ਦਾ ਇੱਕ ਨੈਸ਼ਨਲ ਮੀਡੀਆ ਹਾਊਸ ਤੋਂ ਪੜ੍ਹਿਆ ਕਿ ਬਈ ਜੰਮੂ ਕਸ਼ਮੀਰ ਦੇ ਵਿੱਚ ਇੱਕ ਹੈਵਨ ਕ੍ਰਿਕਟ ਲੀਗ ਚੱਲ ਰਹੀ ਸੀ,
ਹੂੰ।
ਉਹਦੇ ਆਯੋਜਕ ਭੱਜ ਗਏ। ਮੈਂ ਥੋੜੇ ਦਿਨ ਪਹਿਲਾਂ ਉਹਦਾ ਵੇਖਿਆ ਸੀਗਾ ਐਡਵਰਟਾਈਜ਼ਮੈਂਟ।
ਜੀ।
ਤੁਹਾਨੂੰ ਪਤਾ ਕਿ ਆਪਣੇ ਮਲੋਟ ਦੇ ਵਿੱਚ ਵੀ ਇਸ ਤਰ੍ਹਾਂ ਦੇ ਲੱਗੇ ਹੋਏ ਸਨ ਹੋਰਡਿੰਗਸ ਵਗੈਰਾ। ਤੇ ਮੈਨੂੰ ਕਿਸੇ ਮੇਰੇ ਸੱਜਣ ਬੇਲੀ ਨੇ ਕਿਹਾ ਕਿ ਭਾਈ ਬੱਚੇ ਨੂੰ ਭੇਜ ਦਈਏ। ਮੈਂ ਕਿਹਾ ਵੀਰੇ ਅੱਜ ਕੱਲ੍ਹ ਨਾ ਸੰਭਲ ਕੇ ਚਲੋ, ਦੇਖ ਲਓ ਲੀਗਾਂ ਲੂਗਾਂ ਦਾ ਹਿਸਾਬ ਕਿਤਾਬ ਗਾਂਹ ਜਿਹੜਾ ਨਾ ਉਹ ਕਸੂਤਾ ਹੀ ਹੁੰਦਾ।
ਹੂੰ। ਜੀ ਜੀ।
ਅੱਛਾ, ਉਹ ਜਦੋਂ ਮੈਂ ਦੇਖਿਆ ਮੇਰਾ ਮੱਥਾ ਠਣਕਿਆ, ਮੈਂ ਕਿਹਾ ਇਹ ਤਾਂ ਪੰਜਾਬੀ ਬੰਦੇ ਕਰਵਾ ਰਹੇ ਸੀ ਯਾਰ।
ਹੂੰ।
ਮੈਂ ਉਹ ਜਿਹੜੀ ਯੁਵਾ ਸੁਸਾਇਟੀ ਆ ਮੋਹਾਲੀ ਦੀ, ਉਹ ਲੱਭੀ, ਉਹਦਾ ਜ਼ਿਕਰ, ਕਿਉਂਕਿ ਮੈਨੂੰ ਪਤਾ ਸੀ ਕਿ ਕਾਫੀ ਐਡਵਰਟਾਈਜ਼ਮੈਂਟ ਹੋਇਆ ਇਹਦਾ।
ਜੀ। ਹੂੰ ਹੂੰ।
ਤਾਂ ਯੁਵਾ ਸੁਸਾਇਟੀ ਵੱਲ ਤੋਂ ਨੰਬਰ ਨੰਬਰ ਹੀ ਬੰਦ ਹੈ ਸਭ ਕੁਝ, ਸਭ ਵੈਬਸਾਈਟਾਂ ਵੀ ਚੱਕਤੀਆਂ ਉਹਨਾਂ ਨੇ। ਉਹ ਤਾਂ ਸੱਚੀਓ ਮਤਲਬ ਇੱਕ ਤੇ ਹੈਗਾ ਪਰਮਿੰਦਰ, ਦੂਜਾ ਹੈਗਾ ਸ਼ਾਇਦ ਨਿਰਮਲ।
ਜੀ। ਹੂੰ।
ਬਾਈ ਮੈਂ ਤਾਂ ਟਰਾਈ ਕਰਦਾ ਰਿਹਾ, ਕੋਈ ਸਭ ਪਹੁੰਚ ਸੇ ਬਾਹਰ ਹੋ ਗਏ ਸਭ।
ਨਹੀਂ ਲੱਭੇ। ਜੀ।
ਫਿਰ ਜਦੋਂ ਹੋਰ ਖਬਰਾਂ ਦੀ ਫੋਲਾ ਫਾਲੀ ਕੀਤੀ, ਦੱਸਦੇ ਆ ਕਿ ਇਹਨਾਂ ਨੇ 25 ਅਕਤੂਬਰ ਤੋਂ ਉੱਥੇ ਟੂਰਨਾਮੈਂਟ ਸ਼ੁਰੂ ਕਰਵਾਇਆ, ਸ਼ਾਇਦ 9 ਕਿ 10 ਨੂੰ ਫਾਈਨਲ ਸੀ।
ਜੀ।
2-3 ਮੈਚ ਵੀ ਖੇਡ ਗਿਆ ਗੇਲ, ਦੋ ਉਹਨਾਂ ਨੇ ਸਟੇਡੀਅਮ ਉੱਥੇ ਲੈ ਲਏ।
ਹੂੰ ਹੂੰ। ਜੀ।
ਹੁਣ ਜਿਹੜੀ ਜੰਮੂ ਕਸ਼ਮੀਰ ਸਪੋਰਟਸ ਕਾਉਂਸਲ ਆ, ਉਹ ਲੱਤ ਚੁੱਕੀ ਜਾਂਦੀ, ਕਹਿੰਦੇ ਸਾਡੇ ਕੋਲ ਪ੍ਰਵਾਨਗੀ ਨਹੀਂ ਲਈ। ਤੇ ਲੋਕ ਕਹਿੰਦੇ ਸਟੇਡੀਅਮ ਵਗੈਰਾ ਇਹਨਾਂ ਦੇ ਵਰਤੀ ਜਾਂਦੇ ਸੀ, ਇੱਥੇ ਉਦਘਾਟਨ ਕਰਕੇ ਆਏ ਨੇ ਉੱਥੇ ਇਹਨਾਂ ਦੇ ਬੰਦੇ।
ਹੂੰ।
ਉਹ ਕਹਿੰਦੇ ਨਹੀਂ ਨਹੀਂ ਜੀ, ਉਹ ਤੇ ਪਿਆਰ ਸਤਿਕਾਰ ਨਾਲ ਕਿਸੇ ਨੇ ਸੱਦ ਲਿਆ, ਹੁਣ ਸੱਦੇ ਤੇ ਜਾਈਏ ਨਾ ਤੇ ਫਿਰ ਵੀ ਮਾੜੀ ਗੱਲ ਆ।
ਜੀ।
ਪਰ ਸਾਨੂੰ ਨਹੀਂ ਪਤਾ, ਨਾ ਉੱਥੋਂ ਦੀ ਐਸੋਸੀਏਸ਼ਨ ਕਹਿੰਦੀ ਕ੍ਰਿਕਟ ਵਾਲੀ ਕਿ ਨਾ ਤੇ ਸਾਡੇ ਤੋਂ ਪ੍ਰਵਾਨਗੀ ਲਈ ਨੇ, ਨਾ ਇਧਰੋਂ ਕਿਤੇ BCCI ਵੱਲੋਂ ਪ੍ਰਵਾਨਗੀ ਆ।
ਹੂੰ। ਹਨੇਰੇ ਹਨੇਰੇ ਚ ਹੀ ਕਰ ਗਏ ਸਾਰਾ ਕੁਛ।
ਆ ਵਿੱਚੋਂ ਹਨੇਰੇ ਚ ਕਹਿ ਲਓ, ਸਵੇਰੇ ਚ ਕਹਿ ਲਓ, ਦੁਪਹਿਰੇ ਚ ਕਹਿ ਲਓ, ਪਤਾ ਨਹੀਂ, ਉਹ ਇਹਨਾਂ ਨੂੰ ਉੱਥੇ ਲੈ ਗਏ ਇਕੱਠੇ ਕਰਕੇ।
ਆਹੋ, ਉਹਨਾਂ ਨੇ ਹਨੇਰਾ ਪਾ ਜ਼ਰੂਰ ਗਏ। ਜੀ।
30-35 ਸਾਬਕਾ ਅੰਤਰਰਾਸ਼ਟਰੀ ਤੇ ਜਾਂ ਰਣਜੀ ਖੇਡ ਰਹੇ ਖਿਡਾਰੀ ਸੀ, ਜਿਹੜੇ ਵੱਖ-ਵੱਖ ਟੀਮਾਂ 'ਚ ਬਣਾ ਕੇ ਉੱਥੇ ਕਿ ਤੂੰ ਇੱਧਰੋਂ ਖੇਡਣਾ, ਤੂੰ ਇੱਧਰੋਂ ਖੇਡਣਾ।
ਜੀ।
ਬਾਈ ਪੂਰਾ ਮਤਲਬ ਕਿ IPL ਵਾਲਾ ਹਿਸਾਬ ਕਿਤਾਬ ਤਾਮ ਜਾਮ।
ਹੂੰ ਹੂੰ।
ਉਹ ਵੀ ਆਈਆਂ ਹੋਣਗੀਆਂ ਸ਼ਾਇਦ ਕੁੜੀਆਂ ਵੀ ਪਰਾਂਦੇ ਜੀਆਂ ਲੈ ਕੇ, ਜਿਹੜੇ ਚੌਕੇ ਛੱਕਾ ਮਾਰਨ ਤੇ ਨੱਚਦੀਆਂ ਨੇ, ਉਹ ਵੀ ਲਿਆਂਦੀਆਂ ਹੋਣਗੀਆਂ ਨੇ ਇਹਨਾਂ ਨੇ।
<laughs> ਜੀ ਜੀ। ਹੂੰ ਹੂੰ।
ਤੇ ਹੋਇਆ ਕੀ ਆ ਕਿ ਉਸ ਤੋਂ ਬਾਅਦ ਉਹ ਚੁੱਪਚਾਪ ਉਹਨਾਂ ਨੇ ਪਤਾ ਨਹੀਂ ਕਿੱਧਰੋਂ ਵੀ ਆਪਦਾ ਉਹਨਾਂ ਦਾ ਹਿਸਾਬ ਕਿਤਾਬ ਆਇਆ ਵੀ ਹੁਣ ਆਪਾਂ ਨਿਕਲੀਏ ਇੱਥੋਂ, ਪਤਾ ਨਹੀਂ ਘਾਟਾ ਪਿਆ ਜਾਂ ਵਾਧਾ ਹੋਇਆ, ਮੈਨੂੰ ਨਹੀਂ ਪਤਾ, ਇਸ ਗੱਲ ਦਾ ਇਲਮ ਨਹੀਂ ਹੈਗਾ।
ਹੂੰ।
ਉਹ ਉੱਥੋਂ ਟਾਪ ਲਾ ਗਏ।
ਜੀ।
ਇਹ ਗੇਲ ਹੋਰੀ ਉੱਥੇ ਖਾ ਖਾ ਕੇ ਤੰਦੂਰੀ ਚਿਕਨ ਇਹਨਾਂ ਨੇ ਬਣਾਏ ਵੱਡੇ ਬਿੱਲ। ਉਹ ਕਹਿਣ ਵੀ ਹਾਂ ਸਾਡੇ ਤੇ ਆਯੋਜਕ ਆਉਣਗੇ ਤੇ ਕਰਨਗੇ ਪੇ।
ਜੀ।
ਉਹ ਕਹਿੰਦੇ ਤੁਹਾਡੇ ਆਯੋਜਕ ਤੇ ਆ ਨਹੀਂ ਰਹੇ। ਇਹ ਉੱਥੇ ਹੋਟਲ ਚੋਂ ਕਹਿਣ ਵੀ ਸਾਨੂੰ ਕੋਈ ਕਿਸੇ ਪਾਸੇ ਤੇ ਜਾਣ ਦਿਓ ਨਾ, ਕਰੀਏ ਕੁਛ ਨਾ ਕੁਛ, ਪੈਸੇ ਮੁੱਕ ਗਏ।
<laughs> ਜੀ ਜੀ। ਹੂੰ।
ਉਹ ਕਹਿੰਦੇ ਅਸੀਂ ਹੋਟਲ 'ਚੋਂ ਤੁਹਾਨੂੰ ਅਗਾਂਹ ਨਹੀਂ ਜਾਣ ਦੇਣਾ, ਤੁਸੀਂ ਕਿੱਡਾ ਤੋਂ ਇੱਥੇ ਬੈਠੇ, ਤੁਸੀਂ ਕਮਰੇ ਬੁੱਕ ਕਰਾਏ ਨੇ ਤੇ ਇੱਥੇ ਤੁਸੀਂ ਸਾਰਾ ਕੁਝ ਜਿਹੜਾ ਝੰਬੀ ਜਾਂਦੇ ਜੇ ਵੀ ਬਿੱਲ ਸਾਡਾ, ਸਾਡੇ ਬਿੱਲ ਤਾਂ ਹੁਣ ਹੋਟਲ ਵਾਲੇ ਆਪਦੀ ਜਗ੍ਹਾ ਸੱਚੇ।
ਹੂੰ। ਜੀ ਜੀ।
ਉਹ ਜਦੋਂ ਫਿਰ ਲੋਕਲ ਪੱਧਰ ਤੇ ਰੌਲਾ ਪੈ ਗਿਆ ਵੀ ਜਿਹੜੇ ਪੁਰਾਣੇ ਖਿਡਾਰੀ ਸੀ ਗੇਲ ਵਰਗੇ ਯਾਰ, ਉਹ ਤੇ ਹੋਟਲ 'ਚ ਤਾੜ ਲਏ ਅਗਲਿਆਂ ਨੇ, ਵੀ ਕਿਤੇ ਕੱਲ੍ਹ ਨੂੰ ਇਹ ਨਾ ਹੋਵੇ ਵੀ ਇਹਨਾਂ ਤੋਂ ਕੜਛੇ ਮੰਜਾਣ ਉਹ, ਤੁਹਾਨੂੰ ਪਤਾ ਨਾ ਭਾਂਡੇ ਵੀ ਮਾਂਜਣੇ ਪੈ ਜਾਂਦੇ ਆ ਬੁਰੇ ਵਕਤ ਦੇ ਵਿੱਚ।
ਹੂੰ ਹੂੰ। ਆਹੋ। ਹੂੰ ਹੂੰ। ਜੀ।
ਬਈ ਉੱਥੇ ਲਾਲਾ ਲਾਲਾ ਹੋ ਗਈ। ਫਿਰ ਪ੍ਰਸ਼ਾਸਕੀ ਅਧਿਕਾਰੀ ਗਏ, ਉਹਨਾਂ ਕਿਹਾ ਬੰਦੇ ਤੇ ਛੱਡੋ, ਕਰਦੇ ਆ ਕੋਈ ਨਾ ਕੋਈ ਹੱਲ।
ਹੂੰ ਹੂੰ।
ਹੁਣ ਤੁਸੀਂ ਹਿਸਾਬ ਲਾ ਲਓ ਕਿ ਹਾਲੇ ਤੱਕ ਉੱਥੇ ਨਾ ਤੇ ਕੋਈ ਕਾਰਵਾਈ ਹੋਈ ਆ, ਨਾ ਹੀ ਕੋਈ ਪਰਚਾ ਪੁਰਚਾ ਦਰਜ ਹੋਇਆ। ਉਹ ਕੌਣ ਆਏ ਸੱਜਣ ਤੇ ਕਿੱਧਰੋਂ ਆਏ ਤੇ ਕਿਵੇਂ ਉਹਨਾਂ ਨੇ ਤਾਣਾ ਬਾਣਾ ਬੁਣਿਆ, ਮਤਲਬ ਕਿ ਹਾਲੇ ਤੱਕ ਕੋਈ ਕਾਰਵਾਈ ਵੀ ਨਹੀਂ ਹੋਈ।
ਜੀ। ਹੂੰ।
ਐਦਾਂ ਯਾਰ ਕਮਾਲ ਦੀ ਗੱਲ ਹੈ ਕਿ ਲੀਗ ਕੋਈ ਵੀ ਉੱਠ ਕੇ ਕਰਾ ਲਵੇ ਤੇ ਅੱਗੇ
ਤੇ ਉਹ ਵੀ ਐਡੇ ਵੱਡੇ ਵੱਡੇ ਖਿਡਾਰੀ ਨਾਲ ਜੋੜੇ ਹੋਏ ਆ, ਕਿਸੇ ਤਰ੍ਹਾਂ ਹੀ ਜੋੜੇ ਹੋਣਗੇ ਉਹਨਾਂ ਨੇ, ਐਵੇਂ ਤਾਂ ਨਹੀਂ।
ਹਾਂਜੀ ਅੱਗੇ ਆਪਣੇ ਮੋਹਾਲੀ ਦੇ ਨੇੜੇ ਵੀ ਇਸ ਤਰ੍ਹਾਂ ਕਰਾ ਗਏ ਸੀਗੇ।
ਹੂੰ।
ਸ਼ਾਇਦ ਤੁਹਾਨੂੰ ਗੱਲ ਉਹਨਾਂ ਨੇ ਵੀ ਲੀਗ ਆਪਦੀ ਚਲਾ ਕੇ ਲਾਈਵ ਕਰਤਾ, ਪੂਰੀਆਂ ਮਤਲਬ ਕਿ ਚੱਲ ਸਾਈਡ ਸੂਡ ਸਕਰੀਨਾਂ ਜਿਹੜੀਆਂ ਹੁੰਦੀਆਂ ਸਾਰਾ ਲਾ ਕੇ ਸੱਟਾਬਾਜ਼ੀ ਵਾਲਾ ਕੰਮ ਚਲਾਤਾ ਸੀਗਾ।
ਕਿਆ ਬਾਤ ਹੈ।
ਬਈ ਇਹ ਬਹੁਤ ਵੱਡੇ ਵੱਡੇ ਫਰਾਡ ਚੱਲਦੇ ਨੇ ਅੱਜ ਕੱਲ੍ਹ।
ਹੂੰ
ਤੇ ਗੇਲ ਨੂੰ ਉਹਨਾਂ ਨੇ ਤੇਲ ਦਿੱਤਾ ਆਯੋਜਕਾਂ ਨੇ, ਪਤਾ ਨਹੀਂ ਕਿੰਨੇ ਚ ਨਿਬੜੀ ਸੀ ਗੱਲ, ਕਿੰਨੇ ਕੁ ਆਏ ਨੇ, ਇਹ ਤੇ ਗੇਲ ਹੀ ਦੱਸ ਸਕਦਾ।
ਹੂੰ ਹੂੰ ਕਿਹਦੇ ਕੋਲੋਂ ਦੇਣੇ ਪੈਣਾ ਜੀ।
ਉੱਥੋਂ ਕੱਢਿਆ ਜੇ ਇਹਨੂੰ ਗੇਲ ਨੂੰ ਹੋਟਲ ਦੇ ਵਿੱਚੋਂ, ਬੁਰੀ ਹਾਲਤ, ਬੌਂਕੇ ਦਿਹਾੜੇ। ਹੁਣ ਗੱਲ ਇਹ ਆ ਕਿ ਬਈ ਇਹ ਸਾਰਾ ਕੁਝ ਜਿਹੜਾ ਚੱਲਦਾ ਪਿਆ, ਇਸ ਫਰਾਡ ਤੋਂ ਬਚੋ।
ਹੂੰ।
ਜੇ ਕੋਈ ਤੁਹਾਡਾ ਬੱਚਾ ਖੇਡਦਾ ਨਾ, ਐਵੇਂ ਨਾ ਬਸ ਇੱਧਰ ਉੱਧਰ ਚਲੇ ਜਾਓ। ਇਹ Yuva Society ਵਾਲੇ ਹੁਣ ਲੱਭ ਨਹੀਂ ਰਹੇ, ਜੇ ਲੱਭਣਗੇ ਤੇ ਆਪਾਂ ਜ਼ਰੂਰ ਗੱਲ ਕਰਾਂਗੇ, ਤੇ ਜੇ ਦੱਸਣਗੇ ਕੋਈ ਆਪਦਾ ਪੱਖ ਤੇ ਫਿਰ ਉਹ ਵੀ ਵਿੱਚ ਸ਼ਾਮਲ ਕਰ ਲਾਂਗੇ।
ਉਹ ਵੀ ਆਪਾਂ ਸ਼ਾਮਲ ਕਰ ਦਿਆਂਗੇ ਜੀ। ਬਿਲਕੁਲ ਜੀ, ਹਨੀਸ਼ ਜੀ ਦੱਸ ਰਹੇ ਖੜ ਦੇ ਵਿੱਚ ਵੀ ਕਹਿੰਦੇ ਲੱਗੇ ਹੋਏ ਸੀਗੇ ਹੋਰਡਿੰਗਸ। ਚਲੋ ਬਾਈ, ਜਿੱਥੇ ਜਿੱਥੇ ਲਾਏ ਸੀ ਅਗਲਿਆਂ ਦੇ ਲੱਗੇ ਰਹਿ ਗਏ, ਹੁਣ ਕਿੱਲੀਆਂ ਨਾਲ ਪਰਾਂਦੇ ਟੰਗੇ ਰਹਿ ਗਏ ਆ, ਉਹ ਤੇ ਗਏ ਲੰਘ। ਤੇ ਖੈਰ ਚਲੋ ਬਾਈ, ਅੱਗੇ ਨੂੰ ਆਪਾਂ ਚੱਲਦੇ ਹਾਂ, ਹੌਲੀ ਹੌਲੀ ਗੱਲਬਾਤ ਅੱਗੇ ਨੂੰ ਤੋਰਦੇ ਹਾਂ। ਇੱਕ ਮਿੱਤਰ ਕਹਿੰਦੇ ਕਿ ਕ੍ਰਿਕਟ ਵਾਲਾ ਰੋਜ਼ ਮਸਲਾ ਕੋਈ ਨਾ ਕੋਈ ਰਹਿੰਦਾ। ਬਿਲਕੁਲ ਜੀ, ਕਦੇ ਮੈਚ ਹੋ ਗਿਆ ਤੇ ਕਦੇ ਮੈਚ ਕਰਾਉਣ ਵਾਲੇ ਭੱਜ ਗਏ, ਕੁਛ ਨਾ ਕੁਛ ਹੁੰਦਾ ਰਹਿੰਦਾ। ਪਰ ਮੈਂ ਸੁਖਬੀਰ ਜੀ ਦਾ ਕਮੈਂਟ ਪੜ੍ਹ ਲੈਣਾ ਤੇ ਉੱਥੋਂ ਆਪਾਂ ਗੱਲਬਾਤ ਵੀ ਅੱਗੇ ਨੂੰ ਸ਼ੁਰੂ ਕਰ ਲੈਣਾ। ਮਿੰਟੂ ਜੀ, ਇਹ ਕਹਿੰਦੇ ਕਿ DIG ਨਾਲ ਜੋੜ ਕੇ ਵੇਖ ਰਿਹਾ CBI Patiala raid ਨੂੰ। ਪਹਿਲਾਂ ਤੇ ਜੀ ਰਿਮਾਂਡ ਵਾਲੀ ਗੱਲ ਤੋਂ ਹੀ ਮੈਂ ਦੁਬਾਰੇ ਸ਼ੁਰੂ ਕਰਦੇ ਹਾਂ। ਰਿਮਾਂਡ ਵਾਲੀ ਗੱਲ ਵਿੱਚ ਰਹਿ ਗਈ ਸੀ ਕੱਲ੍ਹ ਆਪਣੇ ਕਰਦੇ ਕਰਦੇ। ਰਿਮਾਂਡ ਦਾ ਬੜਾ ਸੀ ਲੋਕਾਂ ਨੂੰ ਕਿ ਰਿਮਾਂਡ ਪਤਾ ਨਹੀਂ ਕਿਉਂ ਨਹੀਂ ਲੈ ਰਹੇ, ਰਿਮਾਂਡ ਪਤਾ ਨਹੀਂ ਕਿਉਂ ਨਹੀਂ ਲੈ ਰਹੇ। ਰਿਮਾਂਡ ਲੈ ਲਈ, ਡਿਮਾਂਡ ਫੇਰ ਵੀ ਵਧੀ ਹੋਈ ਹੈ, ਅਜੇ ਵੀ ਰੇਡਾਂ ਪੈ ਰਹੀਆਂ। ਤੇ ਪਟਿਆਲਾ ਦੇ ਵਿੱਚ ਕਹਿੰਦੇ ਵੀ ਇੱਕ ਸੀਗਾ ਕੋਈ ਪ੍ਰਾਪਰਟੀ ਡੀਲਰ, ਉਹਦੇ ਘਰ 'ਤੇ ਰੇਡ ਮਾਰੀ ਆ ਹੁਣ।
ਪਹਿਲੀ ਗੱਲ ਤੇ ਇਹ ਆ, ਅੱਛਾ ਰਿਮਾਂਡ ਜਿਹੜਾ ਉਹ 5 ਦਿਨ ਦਾ ਸੀਗਾ ਤੇ 5 ਦਿਨ ਦਾ ਟੈਸਟ ਮੈਚ ਹੁੰਦਾ ਹੈ।
ਜੀ। ਹੂੰ
ਇਹ ਹੁਣ ਪਤਾ ਨਹੀਂ ਵੀ ਟੁੱਕ ਟੁੱਕ ਹੋਈ ਆ ਉੱਥੇ ਕਿ ਠੁੱਕ ਠੁੱਕ ਹੋਈ ਆ, ਮੈਨੂੰ ਨਹੀਂ ਪਤਾ, ਕਿਉਂਕਿ ਰਿਮਾਂਡ ਰੂਮ ਦੀ ਕਹਾਣੀ ਰਿਮਾਂਡ ਤੇ ਜਾਣ ਵਾਲਾ ਤੇ ਰਿਮਾਂਡ ਤੇ ਲਿਜਾਣ ਵਾਲੇ ਜਾਣਦੇ ਆ।
ਹੂੰ ਲੁੱਕ ਜੀ ਜੀ ਜੀ
ਠੀਕ ਹੈ ਨਾ ਜੀ। ਉਹ ਹੁਣ ਟੈਸਟ ਮੈਚ ਬਰੋਬਰ ਰਹਿੰਦਾ, ਟਾਈ ਰਹਿੰਦਾ, ਕੌਣ ਜਿੱਤਦਾ ਕੌਣ ਹਾਰਦਾ। ਜਦੋਂ ਹੁਣ ਇਹ ਰਿਮਾਂਡ ਖਤਮ ਹੋਏਗਾ, ਉਸ ਤੋਂ ਬਾਅਦ ਜਿਹੜਾ ਰਿਮਾਂਡ ਪੇਪਰ ਪੇਸ਼ ਕੀਤਾ ਜਾਊਗਾ ਕਿ ਬਾਈ ਆ।
ਜੀ।